ਪੰਜਾਬੀ ਦਾ ਫੋਕ ਸਿੰਗਰ ਹੈ ਜਸਵੀਰ ਜੱਸੀ, ਉਹਨੇ ਵੀ ਇੱਕ ਬਿਆਨ ਦਿੱਤਾ ਕਿ ਜਿਹੜਾ ਅੰਕੁਰ ਨਰੂਲਾ ਵੱਲੋਂ ਬਿਆਨ ਦਿੱਤਾ ਗਿਆ ਆ ਉਹ ਬੜਾ ਨਿੰਦਣਯੋਗ ਹੈ। ਸਿੱਖ ਗੁਰੂ ਨੌਵੇਂ ਪਾਤਸ਼ਾਹ ਨੇ ਜਿਹੜੇ ਆ ਹਿੰਦੂਆਂ ਨੂੰ ਮੁਸਲਮਾਨ ਜਿਹੜਾ ਉਹ ਨਾ ਬਣਨ ਦਿੱਤਾ, ਹਿੰਦੂਆਂ ਦੀ ਲਈ ਕੁਰਬਾਨੀ ਦੇ, ਜੇ ਈਸਾਈ ਧਰਮ ਨੂੰ ਵੀ ਉਸ ਵੇਲੇ ਸੰਕਟ ਹੁੰਦਾ ਤਾਂ ਸਾਡੇ ਸ਼ਹੀਦ ਗੁਰੂਆਂ ਨੇ ਸ਼ਹਾਦਤ ਦੇਣੀ ਸੀ।
ਉਹ ਤੇ ਕਹਿੰਦੇ ਨਾ, ਜੇ ਕ੍ਰਿਸ਼ਨਾ ਉੱਤੇ ਵੀ ਜ਼ੁਲਮ ਹੁੰਦਾ ਤੇ ਗੁਰੂ ਸਾਹਿਬਾਨ ਉਹਨਾਂ ਦੇ ਹੱਕ ਦੀ ਵੀ ਲੜਾਈ ਲੜਦੇ ਜਾਂ ਉਹਨਾਂ ਦੇ ਲਈ ਵੀ ਆਪਣੇ ਪਰਿਵਾਰ ਨੂੰ ਕੁਰਬਾਨ ਹੋਣ ਦਿੰਦੇ। ਲੇਕਿਨ ਜੇ ਅਸੀਂ ਪ੍ਰਭੂ ਯਿਸੂ ਮਸੀਹ ਜੀ ਦੀ ਗੱਲ ਕਰੀਏ, ਉਹ ਤੇ ਸਾਰੀ ਦੁਨੀਆ ਦੇ ਲਈ ਕੁਰਬਾਨ ਹੋਏ ਆ। ਪ੍ਰਭੂ ਯਿਸੂ ਮਸੀਹ ਨੂੰ ਅਸੀਂ ਇਸ ਕਰਕੇ ਨਹੀਂ ਮੰਨਿਆ ਵੀ ਉਹਨੇ ਸਾਡੀ ਕੋਈ ਧਰਮ ਦੀ ਰਾਖੀ ਕੀਤੀ ਜਾਂ ਸਾਡੀ ਕੋਈ ਕੌਮ ਦੀ ਰਾਖੀ ਕੀਤੀ ਹੈ। ਪ੍ਰਭੂ ਯਿਸੂ ਮਸੀਹ ਨੂੰ ਅਸੀਂ ਇਸ ਲਈ ਮੰਨਦੇ ਹਾਂ ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਸਾਡੇ ਗੁਨਾਹਾਂ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ ਹੈ। ਲਿਖਿਆ ਬਾਈਬਲ ਦੇ ਵਿੱਚ ਰੈਫਰੈਂਸ ਹੈ, ਪਰਮੇਸ਼ਵਰ ਨੇ ਜਗਤ ਦੇ ਨਾਲ ਐਸੀ ਮੁਹੱਬਤ ਕੀਤੀ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ ਤਾਂ ਕਿ ਜਿਹੜਾ ਕੋਈ ਉੱਤੇ ਈਮਾਨ ਲਿਆਵੇ ਉਹ ਹਲਾਕ ਨਾ ਹੋਵੇ ਬਲਕਿ ਹਮੇਸ਼ਾ ਦੀ ਜ਼ਿੰਦਗੀ ਪਾਵੇ। ਸੋ ਅਸੀਂ ਉਹਨਾਂ ਦੀ ਆਸਥਾ ਨੂੰ ਕੋਈ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ ਔਰ ਸਾਡਾ ਜਿਹੜਾ ਪ੍ਰਭੂ ਨੂੰ ਮੰਨਣਾ ਆ ਉਹ ਕਿਸੇ ਧਰਮ ਦੀ ਸਥਾਪਨਾ ਨਹੀਂ ਹੈ, ਬਲਕਿ ਇਨਸਾਨ ਨੂੰ ਮੁਕਤੀ ਚਾਹੀਦੀ ਹੈ। ਆਤਮਿਕ ਤੌਰ ਤੇ, ਸਪਿਰਚੁਅਲ ਤੌਰ ਤੇ ਅਗਰ ਕਿਸੇ ਹੋਰ ਨੇ ਇਨਸਾਨ ਦੀ ਮੁਕਤੀ ਦੇ ਲਈ ਕੋਈ ਸ਼ਹਾਦਤ ਦਿੱਤੀ ਹੋਵੇ ਤੇ ਅਸੀਂ ਉਹਨੂੰ ਵੀ ਪ੍ਰਭੂ ਯਿਸੂ ਮਸੀਹ ਦੀ ਤਰ੍ਹਾਂ ਹੀ ਮੰਨਣ ਦੇ ਵਾਸਤੇ ਤਿਆਰ ਹਾਂ।